ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਲੈ ਕੇ ਆਈ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਹੈ 5 ਮੀਟਰ ਤੇ ਕੱਪੜਾ ਜਿਹੜਾ ਆਪਾਂ ਫੁੱਲ ਵਾਲਾ ਵਰਤਿਆ। ਤੇ ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ, ਉਹ ਆਪਾਂ ਸਿਰ ਦੇ ਸੈਂਟਰ 'ਚ ਲੈ ਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਚੰਗੀ ਤਰੀਕੇ ਨਾਲ ਆਪਾਂ ਸਾਫ਼ ਕਰਕੇ ਜਿਹੜਾ ਆਪਾਂ ਲੜ ਲਗਾ ਦੇਵਾਂਗੇ। ਜਿਹੜੇ ਜਿਹੜੇ ਵੀਰ ਸਾਡੇ YouTube channel ਤੇ ਨਵੇਂ ਹਨ, ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰ ਦੇਣ। ਜਿਹੜੇ ਜਿਹੜੇ ਵੀਰ ਨੇ ਸਾਡਾ YouTube channel subscribe ਅਤੇ Facebook page follow ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਤੇ ਆਪਾਂ ਜਿਹੜਾ ਹਾਫ ਤੋਂ ਪਿੰਚ ਕਰ ਲਵਾਂਗੇ ਪੱਲੇ ਨੂੰ। ਪਿੰਚ ਕਰਨ ਤੋਂ ਬਾਅਦ ਆਪਾਂ ਉੱਪਰੋਂ ਫੋਲਡ ਕਰਕੇ ਜਿਹੜਾ ਲੜ ਚੰਗੀ ਤਰੀਕੇ ਨਾਲ ਸਫਾਈ ਵਿੱਚ ਕਰਕੇ ਲਿਆ ਲਿਆ ਕੇ ਲਾ ਦਾਂਗੇ। ਤੇ ਫਿਰ ਵੀ ਜਿਹੜਾ ਆਪਾਂ ਬਾਜ ਹੈ ਉਹ ਆਪਾਂ ਫੇਰਾਂਗੇ ਚੰਗੀ ਤਰੀਕੇ ਨਾਲ। ਜਿਹੜਾ ਆਪਾਂ ਪੇਚ ਨੂੰ ਮੋਟਾ ਕਰਕੇ ਤੇ ਬਾਜ ਫੇਰਦੇ ਆਪਾਂ ਜਿਹੜਾ ਅਗਲਾ ਲੜ ਲਗਾਵਾਂਗੇ। ਅਗਲਾ ਲੜ ਆਪਾਂ ਉਸੇ ਤਰੀਕੇ ਨਾਲ ਹੀ ਉੱਪਰ ਥੱਲੇ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਤੇ ਪੱਲੇ ਨੂੰ ਚੰਗੀ ਤਰੀਕੇ ਨਾਲ ਆਪਾਂ ਸਾਫ਼ ਕਰ ਲਵਾਂਗੇ। ਸਾਫ਼ ਕਰਨ ਤੋਂ ਬਾਅਦ ਤੇ ਆਪਾਂ ਹਾਫ ਤੋਂ ਜਿਹੜਾ ਪਿੰਚ ਕਰ ਦੇਵਾਂਗੇ। ਪਿੰਚ ਕਰਕੇ ਤੇ ਆਪਾਂ ਡਬਲ ਪਿੰਚ ਹਲਕਾ ਜਿਹਾ ਕਰਕੇ ਤੇ ਉੱਪਰੋਂ ਫੋਲਡ ਕਰ ਦੇਵਾਂਗੇ। ਚੰਗੀ ਤਰੀਕੇ ਨਾਲ ਆਪਾਂ ਹੱਥ ਫੇਰਦੇ ਜਿਹੜਾ ਲੜ ਹੈ ਉਹ ਆਪਾਂ ਲਗਾ ਦੇਵਾਂਗੇ। ਤੇ ਲੜ ਜਿਹੜਾ ਉਹਦੇ ਵਿੱਚ ਬਾਜ ਫੇਰਦੇ ਹੋਏ ਤੇ ਜਿਹੜਾ ਪੇਚ ਆ ਉਹ ਆਪਾਂ ਬਣਾਵਾਂਗੇ। ਤੇ ਉੱਪਰਲੇ ਜਿਹੜੇ ਆਪਾਂ ਪੇਚ ਆ, ਉੱਧਰ ਵੀ ਆਪਾਂ ਬਾਜ ਜਿਹੜਾ ਫੇਰਾਂਗੇ। ਤੁਸੀਂ ਜਿਹੜਾ ਨਾਲ ਦੀ ਨਾਲ ਵੀ ਬਾਜ ਫੇਰ ਸਕਦੇ ਹੋ, ਬਾਅਦ 'ਚ ਜਿਹੜਾ ਤੁਸੀਂ ਸਾਰੇ ਲੜ ਤੁਹਾਡੇ ਪੂਰੇ ਹੁੰਦੇ ਆ, ਤੁਸੀਂ ਉਦੋਂ ਵੀ ਜਿਹੜਾ ਬਾਜ ਆ ਫੇਰ ਸਕਦੇ ਹੋ। ਤੇ ਉਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਅਗਲਾ ਲੜ ਲਗਾਵਾਂਗੇ, ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਹੋਇਆ ਤੇ ਬੰਦ ਪਾਸਾ ਉੱਪਰ ਰੱਖ ਕੇ ਤੇ ਜਿਹੜਾ ਆਪਣਾ ਉੱਪਰਲਾ ਹੋਵੇਗਾ ਪੇਚ, ਉਹਦੇ ਆਪਾਂ ਮੂਹਰੇ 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 ਲਿਆਉਂਦੇ ਹੋਏ ਆਪਾਂ ਪਿੱਛੇ ਤੱਕ ਜਿਹੜਾ ਹੱਥ ਫੇਰ ਲੈਣਾ। ਤੇ ਇਹਦੇ ਨਾਲ ਕੀ ਹੋਵੇਗਾ, ਆਪਣੀ ਸਫਾਈ ਆ ਜਿਹੜੀ ਅੱਧ ਤੋਂ ਵੱਧ ਤਾਂ ਜਿਹੜੀ ਪਹਿਲਾਂ ਹੀ ਹੋ ਜਾਏਗੀ ਇਸ ਨਾਲ, ਇਸ ਤਰੀਕੇ ਨਾਲ। ਤੇ ਬਾਅਦ ਵਿੱਚ ਜਿਹੜੀ ਮਾੜੀ ਮੋਟੀ ਰਹਿੰਦੀ ਉਹ ਬਾਜ ਫੇਰਨ 'ਤੇ ਜਿਹੜੀ ਆਪਣੀ ਸਫਾਈ ਆ ਉਹ ਹੋ ਜਾਏਗੀ। ਡਬਲ ਪਿੰਚ ਜਿਹੜਾ ਉਸ ਤਰੀਕੇ ਨਾਲ ਹੀ ਆਪਾਂ ਕਰਕੇ ਤੇ ਉੱਪਰੋਂ ਫੋਲਡ ਕਰਕੇ ਜਿਹੜਾ ਲੜ ਲਗਾ ਦੇਵਾਂਗੇ। ਤੇ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਲੜ ਬਾਜ ਨੂੰ ਮੋਟਾ ਕਰਕੇ ਆਪਾਂ ਲਗਾ ਦੇਵਾਂਗੇ। ਅਗਲਾ ਲੜਾ ਜਿਹੜਾ ਆਪਾਂ ਲਗਾਵਾਂਗੇ, ਉਹ ਵੀ ਉਸੇ ਤਰੀਕੇ ਨਾਲ ਹੀ ਪਹਿਲਾ ਲੜਾ ਵਾਂਗੂ ਬੈਕ ਤੋਂ ਪਿੰਚ ਕਰਕੇ ਤੇ ਜਿਹੜਾ ਆਪਾਂ ਲੜ ਹੈ ਪੂਣੀ ਤੋਂ ਖੁੱਲ੍ਹਦੇ ਹੋਏ ਬੰਦ ਪਾਸਾ ਉੱਪਰ ਰੱਖ ਕੇ ਤੇ ਪੱਲੇ ਨੂੰ ਚੰਗੀ ਤਰੀਕੇ ਨਾਲ ਸਾਫ਼ ਕਰਕੇ ਤੇ ਜਿਹੜਾ ਆਪਾਂ ਲੜ ਨੂੰ ਹਾਫ ਤੋਂ ਪਿੰਚ ਕਰ ਲਾਂਗੇ ਤੇ ਪਿੰਚ ਕਰਕੇ ਆਪਾਂ ਜਿਹੜਾ ਡਬਲ ਪਿੰਚ ਕਰਕੇ ਉੱਪਰੋਂ ਫੋਲਡ ਜ਼ਰੂਰ ਕਰ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ।
ਤੇ ਉੱਪਰੋਂ ਆਪਾਂ ਫੋਲਡ ਕਰਕੇ ਤੇ ਜਿਹੜਾ ਚੰਗੇ ਤਰੀਕੇ ਨਾਲ ਲੜ ਹੈ ਉਹ ਆਪਾਂ ਲਗਾ ਦੇਵਾਂਗੇ ਤੇ ਇਹਦੇ ਵਿੱਚ ਬਾਅਦ ਵਿੱਚ ਆਪਾਂ ਬਾਜ ਫੇਰ ਕੇ ਇਹਦਾ ਫਾਸਲਾ ਜਿਹੜਾ ਵਧਾ ਲਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਛੋਟੇ ਬੱਚੇ ਪਟਿਆਲਾ ਸ਼ਾਹੀ ਪੱਗ ਜਦ ਬੰਨ੍ਹਦੇ ਨੇ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਉਹ ਹੱਲ ਕਰ ਸਕਣ। ਚੰਗੇ ਤਰੀਕੇ ਨਾਲ ਆਪਾਂ ਬਾਜ ਫੇਰ ਕੇ ਲੜਾ ਲਗਾ ਲਵਾਂਗੇ। ਤੇ ਹਲਕਾ ਜਿਹਾ ਲੜ ਨੂੰ ਆਪਾਂ ਬੈਕ ਤੋਂ ਪਿੰਚ ਕਰਕੇ ਤੇ ਉਸੇ ਤਰੀਕੇ ਨਾਲ ਜਿਹੜਾ ਆਪਾਂ ਅਗਲਾ ਲੜ ਵੀ ਲਗਾਵਾਂਗੇ। ਇਹ ਵੀ ਉਸੇ ਤਰੀਕੇ ਵਾਂਗੂ ਹੀ ਲਗਾਵਾਂਗੇ ਜਿਵੇਂ ਆਪਾਂ ਪਹਿਲਾਂ ਲਗਾਏ ਆ। ਤੇ ਜਿਹੜਾ ਆਪਾਂ ਹਾਫ ਤੋਂ ਆਪਣਾ ਪਿੰਚ ਕਰ ਲੈਣਾ ਹੈ ਤੇ ਉੱਪਰੋਂ ਵੀ ਆਪਾਂ ਜਿਹੜਾ ਪਿੰਚ ਕਰ ਲਵਾਂਗੇ। ਪਿੰਚ ਕਰਕੇ ਜਿਹੜਾ ਲੜ ਆਪਾਂ ਲਗਾ ਦੇਵਾਂਗੇ। ਚੰਗੀ ਤਰੀਕੇ ਨਾਲ ਜਿਹੜਾ ਆਪਾਂ ਲੜ ਹੈ ਉਹ ਲਗਾ ਕੇ ਵਿੱਚ ਜਿਹੜਾ ਆਪਾਂ ਬਾਜ ਹੈ ਉਹ ਆਪਾਂ ਫੇਰ ਦੇਵਾਂਗੇ। ਤੇ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਆਪਾਂ ਪੱਗ ਨੱਕ ਦੀ ਸੀਧ 'ਚ ਲਗਾ ਕੇ ਤੇ ਪੂਣੀ ਤੋਂ ਖੁੱਲ੍ਹਦੇ ਬਾਅਦ ਮੱਧ ਪਾਸੋਂ ਉੱਪਰ ਰੱਖ ਕੇ ਤੇ ਯਾਨੀ ਕਿ ਆਪਣੇ ਦੋ ਪੱਲੇ ਆਉਣਗੇ, ਖੱਬਾ ਪੱਲਾ ਹਾਫ ਫੋਲਡ ਤੇ ਸੱਜਾ ਪੱਲਾ ਹਾਫ ਫੋਲਡ ਕਰਕੇ ਚੰਗੀ ਤਰੀਕੇ ਨਾਲ ਆਪਾਂ ਲੜ ਜਿਹੜਾ ਪੱਗ ਪੈਂਦੇ ਥੱਲੇ ਲਿਆ ਕੇ ਆਪਾਂ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ। ਵੀਡੀਓ 'ਚ ਦੇਖ ਰਹੇ ਹੋ ਕਿ ਆਪਾਂ ਜਿਹੜਾ ਪੱਗ ਬੰਦੇ ਥੱਲੇ ਲਿਆ ਕੇ ਸੱਜੇ ਪਾਸੇ ਵੱਲ ਨੂੰ ਮੋੜ ਦਿੱਤਾ ਹੈ। ਤੇ ਜਿਹੜਾ ਹੁਣ ਆਪਾਂ ਚੰਗੇ ਤਰੀਕੇ ਨਾਲ ਲੜ ਆਪਾਂ ਲਗਾ ਕੇ ਦਬਾ ਦੇਵਾਂਗੇ। ਤੇ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹਨੂੰ ਖੋਲ੍ਹ ਲਵਾਂਗੇ। ਖੋਲ੍ਹਣ ਤੋਂ ਬਾਅਦ ਜਿਹੜੇ ਆਪਾਂ ਚਾਰੇ ਪਾਸੇ ਨੇਗੇ ਉਹ ਆਪਾਂ ਢੱਕ ਦੇਵਾਂਗੇ। ਤੇ ਢੱਕਣ ਤੋਂ ਬਾਅਦ ਜਿੱਥੇ ਕਿਤੇ ਜਿਹੜਾ ਆਪਣਾ ਸਿਰ ਨੰਗਾ ਰਹਿ ਜਾਂਦਾ ਹੈ ਉੱਥੇ ਆਪਾਂ ਡਬਲ ਸ਼ੀਸ਼ਾ ਵਰਤ ਕੇ ਜਿਹੜਾ ਆਪਾਂ ਸਿਰ ਆ ਉਹਨੂੰ ਆਪਾਂ ਕਵਰ ਕਰ ਸਕਦੇ ਹਾਂ। ਤੇ ਜਿਵੇਂ ਆਪਾਂ ਜਿਹੜਾ ਕਲਗੀ ਲੜ ਲਗਾਇਆ ਸੀ ਉਸੇ ਤਰੀਕੇ ਨਾਲ ਹੀ ਆਪਾਂ ਬੈਕ ਲੜ ਲਗਾਉਣਾ ਹੈ। ਬੈਕ ਲੜ ਵੀ ਕਿਵੇਂ ਲਗਾਉਣਾ ਕਿ ਜਿਹੜਾ ਆਪਣਾ ਖੱਬਾ ਪੱਲਾ ਹੈ ਉਹਨੂੰ ਹਾਫ ਫੋਲਡ ਕਰ ਲੈਣਾ ਹੈ ਤੇ ਸੱਜੇ ਪੱਲੇ ਨੂੰ ਹਾਫ ਫੋਲਡ ਕਰਕੇ ਦੋਵਾਂ ਨੂੰ ਬਰਾਬਰ ਕਰਕੇ ਤੇ ਜਿਹੜਾ ਆਪਾਂ ਲੜ ਹੈ ਬੈਕ ਉਹ ਲਗਾ ਦੇਵਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।